ਅੱਛਾ ਜੀ, ਸਵੇਰੇ ਕੀ ਕਹਿ ਗਿਆ ਘਰੋਂ?
ਕੁਝ ਵੀ ਨਹੀਂ ਕਿਹਾ, ਘਰੇ ਤਾਂ ਰਹਿੰਦਾ ਹੀ ਨਹੀਂ ਸੀ ਮੇਰੇ ਕੋਲੇ।
ਅੱਛਾ ਜੀ, ਉਹ ਕਿਉਂ?
ਘਰੇ ਮੈਂ ਬੇਦਖਲ ਕੀਤਾ ਸੀ।
ਅੱਛਾ ਜੀ।
ਉਹਨੂੰ ਮੈਂ ਕਿਹਾ ਤੂੰ ਸੁਧਰਦਾ ਬੱਚੇ, ਮਾਂ ਮੈਂ ਸੁਧਰ ਜਾਊਂਗਾ ਮਾਂ।
ਨਸ਼ਾ ਨੁਸ਼ਾ ਕਰਦਾ ਸੀ?
ਨਾ ਨਾ ਜੀ, ਹੁਣ ਤਾਂ ਛੱਡ ਗਿਆ ਸੀਗਾ, ਕਹਿੰਦਾ ਮਾਂ ਮੈਂ ਸਾਰਾ ਕੁਝ ਛੱਡਤਾ।
ਤੇ ਹੁਣ?
ਹਾਏ ਮਾਂ, ਮੈਂ ਤੇਰੇ ਲਈ ਸਾਰਾ ਕੁਝ ਬਣਾ ਲਿਆ, ਨਹੀਂ ਮਾਂ ਮੈਂ ਬਾਹਰ ਜਾਣਾ।
ਕਿੱਥੇ ਰਹਿੰਦਾ ਕਿੱਥੇ ਸੀਗਾ ਫਿਰ ਹੁਣ?
ਹਾਏ, ਮੈਨੂੰ ਕੁਛ ਨਹੀਂ ਪਤਾ ਕਿੱਥੇ ਰਹਿੰਦਾ, ਬਸ ਇੰਨਾ ਪਤਾ ਮੰਡੀ 'ਚ ਕੰਮ ਕਰਦਾ ਸੀ। ਮਾਂ ਮੈਂ ਕਮਰਾ ਲੈ ਲਿਆ, ਮੈਂ ਸਾਰਾ ਕੁਝ ਬਣਾਤਾ ਮਾਂ।
ਤੁਸੀਂ ਕੰਮ ਤੇ ਸੀ ਜਦੋਂ ਫੋਨ ਆਇਆ?
ਮੈਂ ਤਾਂ ਕੰਮ ਤੇ ਬੈਠਾ ਸੀਗਾ, ਮੈਂ ਤਾਂ ਆਪਦਾ ਕੰਮ ਕਰਨ ਲੱਗਾ ਸੀ ਜਦੋਂ ਇਹ ਮੁੰਡੇ ਮੇਰੇ ਕੋਲ ਪਹੁੰਚੇ ਆ।
ਤੇ ਮੁੰਡੇ ਕੀ ਕਹਿੰਦੇ ਕਿ ਮਤਲਬ ਵੀ ਛੋਟੇ ਭਰਾ ਦੇ ਕੋਈ?
ਹਾਂ, ਕਹਿੰਦੇ ਡੈਥ ਹੋ ਗਈ ਉਹਦੀ।
ਅੱਛਾ, ਕੀ ਮਾਰਿਆ ਮੁਰਿਆ ਕੀ ਸੁਣਿਆ ਮੈਂ?
ਕਹਿੰਦੇ ਕਰਚਾ ਕੁਰਚਾ ਮਾਰੀਆਂ ਇਹਨਾਂ ਨੇ।
ਕਿਰਚਾ ਮਾਰੀ?
ਹਾਂਜੀ।
ਤੇ ਅਜੇ ਪੂਰੀ ਗੱਲ ਪਤਾ ਨਹੀਂ ਲੱਗੀ ਵੀ ਕੀ ਹੋਈ ਹੈ?
ਪੂਰੀ ਗੱਲ ਦਾ ਨਹੀਂ ਪਤਾ ਲੱਗਿਆ, ਆਪਾਂ ਨੂੰ ਤਾਂ ਇਨਸਾਫ ਚਾਹੀਦਾ ਵੀ ਜਿੰਨਾ ਵੀ ਛੇਤੀ ਹੋ ਸਕਦਾ ਇਨਸਾਫ ਮਿਲੇ।
ਹੋਈ ਲੜਾਈ ਆ ਕੋਈ?
ਲੜਾਈ ਹੋਈ ਇਹਨਾਂ ਦੀ ਲੱਗਦਾ।
ਅੱਛਾ, ਕੀ ਤੁਹਾਡਾ ਭਰਾ ਸੀ ਛੋਟਾ?
ਹਾਂਜੀ, ਸਕਾ ਭਰਾ ਸੀਗਾ।
ਇਹਦੇ ਚ ਅੱਜ ਦੋ ਜਾਣੇ ਸ਼ਮਸ਼ੇਰ ਤੇ ਲਵੀਸ਼ ਪੰਡਤ ਕਰਕੇ ਇਹਨਾਂ ਦੀ ਆਪਸੀ ਇੱਥੇ ਕੋਈ ਤਕਰਾਰਬਾਜ਼ੀ ਹੋਈ ਆ। ਉਹਦੇ ਚ ਜਿਹੜਾ ਸ਼ਮਸ਼ੇਰ ਏਲੀਅਸ ਜੱਟ ਸੀਗਾ, ਉਹਦੀ ਇਹਨੇ ਕੋਈ ਸ਼ਾਰਪ ਵੈਪਨ ਨਾਲ ਲਵੀਸ਼ ਨੇ ਉਹਨੂੰ ਹਿੱਟ ਕੀਤਾ ਤੇ ਉਹ 'ਚ ਉਹਦੀ ਡੈਥ ਹੋ ਗਈ ਆ। ਉਹ 'ਚ ਕਾਰਵਾਈ ਕਰ ਰਹੇ ਆ ਤੇ ਸਾਡੀਆਂ ਵੱਖ-ਵੱਖ ਟੀਮਾਂ ਇਹ ਤੇ ਲੱਗੀਆਂ, ਜਲਦੀ ਇਹਨੂੰ ਅਸੀਂ ਰਾਉਂਡ ਅਪ ਕਰ ਲਾਂਗੇ।
ਤੇ ਜਿਹੜਾ ਲਵੀਸ਼ ਹੈ ਜੀ, ਇਹ ਮਤਲਬ ਮਾਈਨਰ ਆ ਜੀ?
ਇਹਦਾ ਹੱਲੇ ਵੇਅਰ ਅਬਾਊਟਸ ਕਲੀਅਰ ਨਹੀਂ ਹੈਗੇ ਵੀ ਮਾਈਨਰ ਆ ਕਿ ਮੇਜਰ ਆ। ਜਿੱਥੇ ਕੰਮ ਕਰਦਾ ਸੀ ਉੱਥੋਂ ਵੀ ਪਤਾ ਕਰਾਇਆ ਤੇ ਬਾਕੀ ਇਹ ਤੇ ਟੀਮਾਂ ਸਾਡੀਆਂ ਕੰਮ ਕਰ ਰਹੀਆਂ, ਅਸੀਂ ਜਲਦੀ ਇਹਨੂੰ ਰਾਉਂਡ ਅਪ ਕਰਾਂਗੇ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।